ਤੇ ਜੇ ਕੋਈ ਬੋਲਦਾ ਉਹਨੂੰ ਥੱਲੇ ਜਿਹੜੇ ਅੰਨ੍ਹੇ ਭਗਤ ਹੈ, ਜਿਹੜੇ ਅੰਨ੍ਹੇ ਭਗਤ ਹੈ ਇਹ ਝਾੜੂ ਪਾਰਟੀ ਦੇ, ਬੋਕਰ ਪਾਰਟੀ ਦੇ, ਉਹ ਥੱਲੇ ਗਾਲਾਂ ਲਿਖਣ ਲੱਗ ਜਾਣਗੇ ਜਾਂ ਗਾਲਾਂ ਕੱਢਣ ਲੱਗ ਜਾਣਗੇ।
ਸਵਾਲ ਜਵਾਬ ਕਰਦੇ ਸੀ ਨਾ, ਉਹਨਾਂ ਨੂੰ ਸ਼ਰਮ ਨਹੀਂ ਯਾਰ ਵੀ ਘੱਟੋ।
ਇਹੀ ਭਗਵੰਤ ਸਿੰਘ ਮਾਨ ਕਹਿੰਦਾ ਸੀ ਵੀ ਜਿਹੜਾ ਵੀ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਮਨਿੰਦਰ ਨੇ, ਜਿਹੜਾ ਮਨਿੰਦਰ ਆ ਮੁੰਡਾ ਪੱਤਰਕਾਰ, ਉਸ ਨੇ ਮਨਿੰਦਰ ਜੀ ਨੇ ਉਦੋਂ ਵੀ ਉਹਨਾਂ ਨੂੰ ਚਰਨਜੀਤ ਚੰਨੀ ਨੂੰ ਸਵਾਲ ਕੀਤੇ ਸੀਗੇ, ਉਦੋਂ ਉਹਨਾਂ ਨੇ ਤਾਂ ਦਿੱਤਾ ਨਹੀਂ ਪਰਚਾ। ਤਾਂ ਇਹ ਕਿਸੇ ਚੰਨੀ ਦੇ ਸਾਰੇ ਜਾਣੇ, ਇਹ ਭਗਵੰਤ ਮਾਨ ਦੀ ਸਾਰੀ ਪਾਰਟੀ ਕਿਤੇ ਬਾਦਲ ਨੂੰ ਕਹਿੰਦੇ ਸੀ ਵੀ ਇਹ ਭਾਂਡਿਆਂ ਤੇ ਫੋਟੋ ਲਾਉਣਗੇ ਤੇ ਘੁੰਡ ਕੱਢ ਕੇ ਕਿਹਾ ਕਰਨਗੇ ਆਪਾਂ ਮਾਂਜ ਤਾਂ ਵੱਡਾ ਬਾਦਲ, ਕਿਤੇ ਢੀਂਡਸੇ ਨੂੰ ਟਿੱਚਰਾਂ ਕਰਦੇ ਸੀ।
ਕਿਸੇ ਟਾਈਮ ਦੇ ਆਪਾਂ
ਜਿਹੜੇ ਪੰਜਾਬ ਦੀ ਸਾਡੀ ਕਲਚਰ ਰਿਹਾ ਵੀ ਚਲੋ ਆਪਾਂ ਧੀਆਂ ਭੈਣਾਂ ਨਹੀਂ ਉਹ ਕਰਨਾ ਚਾਹੀਦਾ, ਤੇ ਪਰ ਇਹਨਾਂ ਨੇ ਵੀ ਤਾਂ ਉਹਦੇ ਜਿਹੜੀ ਬੀਬਾ ਹਰਸਿਮਰਤ ਕੌਰ ਹੈ ਉਹਨੂੰ ਬਲਬੀਰੋ ਤੱਕ ਕਹਿੰਦੇ ਰਹੇ ਆ, ਮਤਲਬ ਉਹਨੂੰ ਸਿਮਰੋ ਤੱਕ ਕਹਿੰਦੇ ਰਹੇ ਆ, ਉਹਨੂੰ ਕਿਸ ਤਰ੍ਹਾਂ ਦੇ ਗੱਲਾਂ ਦੇ ਨਾਲ ਟਰੋਲ ਕਰਦੇ ਰਹੇ ਯਾਰ, ਕਿਸ ਤਰ੍ਹਾਂ ਦੇ ਸ਼ਬਦਾਂ ਨਾਲ ਲੋਕਤੰਤਰ ਦਾ ਘਾਣ ਕਰ ਰਹੇ ਹੋ ਤੁਸੀਂ, ਪੰਜਾਬ ਦੇ ਜਿਹੜੀ ਆਜ਼ਾਦੀ ਹੈ ਉਹਨੂੰ ਖਤਮ ਕਰ ਰਹੇ ਹੋ, ਹਰ ਬੰਦੇ ਨੂੰ ਤੁਸੀਂ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਹੋ।
ਕੋਈ ਬਣਦੀ ਨਹੀਂ ਹੈਗੀ। ਇਹਦਾ ਮਤਲਬ ਤੁਸੀਂ ਲੋਕ।
ਇਹਦਾ ਮਤਲਬ ਤੁਸੀਂ ਅੰਗਰੇਜ਼ਾਂ ਤੋਂ ਵੀ ਜ਼ਿਆਦਾ ਉੱਪਰ ਟੱਪਣਾ ਚਾਹੁੰਦੇ ਹੋ, ਟੱਪਣਾ ਚਾਹੁੰਦੇ ਨਹੀਂ, ਟੱਪ ਹੀ ਗਏ ਵੀ ਗਲਾ ਬੰਦ ਕਰ ਦਿਓ ਜੀ, ਪੱਤਰਕਾਰ ਨੇ ਕਿਉਂ ਖਬਰ ਲਾਤੀ। ਅੱਜ ਤੁਹਾਡੇ ਤੇ ਵੀ ਆ, ਕੱਲ੍ਹ ਨੂੰ ਹੋ ਸਕਦਾ ਤੁਹਾਡੇ ਤੇ ਪਰਚਾ ਦੇ ਦੇਣ ਵੀ ਉਹਨਾਂ ਨੂੰ ਤੁਸੀਂ ਕਿਉਂ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Ok Punjab ਟੀਵੀ ਦੇ ਨਾਲ ਤੇ ਮੈਂ ਤੁਹਾਡੇ ਨਾਲ ਸ਼ਸ਼ੀ ਭਦੌੜ। ਸਾਥੀਓ, ਮੇਰੇ ਨਾਲ ਸਾਥੀ ਮੌਜੂਦ ਆ। ਇਹ ਸਾਥੀ ਹੈ ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ ਤੋਂ। ਹੱਕਾਂ ਦੀ ਆਵਾਜ਼ ਆ ਜਿਹੜੀ ਉਹ ਚੱਕਦੇ ਰਹਿੰਦੇ ਆ, ਲੋਕਾਂ ਦੀ ਆਵਾਜ਼ ਚੱਕਦੇ ਰਹਿੰਦੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਗੱਲਬਾਤ ਕਰਨੀ ਹੈਗੀ ਆਪਾਂ ਇਹਨਾਂ ਨਾਲ, ਜਿਹੜੇ ਪੱਤਰਕਾਰਾਂ ਦੇ ਉੱਪਰ ਪਰਚੇ ਦਰਜ ਕਰੇ ਆ ਭਗਵੰਤ ਮਾਨ ਸਰਕਾਰ ਨੇ, ਉਸ ਬਾਬਤ ਗੱਲ ਕਰਨੀ ਹੈ ਤੇ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਤੁਹਾਡੇ ਸਾਰੇ ਜਿੰਨੇ ਵੀ ਦਰਸ਼ਕ ਭਰਾ ਨੇ ਜੁੜੇ ਆ ਤੁਹਾਡੇ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਓਕੇ ਟੀਵੀ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ।
ਅੱਛਾ ਬਾਈ ਜੀ, ਪਰਚੇ ਹੋਏ ਤੁਹਾਡੇ ਧਿਆਨ 'ਚ ਹੋਣਗੇ ਵੀ ਭਗਵੰਤ ਮਾਨ ਸਰਕਾਰ ਨੇ ਪੱਤਰਕਾਰਾਂ ਦੇ ਉੱਪਰ ਪਰਚੇ ਦਿੱਤੇ, ਹਾਲਾਂਕਿ ਪਹਿਲਾਂ ਵੀ ਪਰਚੇ ਦਿੰਦੇ ਆਏ ਆ ਤੇ ਹੁਣ ਫੇਰ ਦੁਬਾਰਾ ਪਰਚੇ ਹੋਏ ਆ, ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਜਿਹੜੇ ਪਰਚੇ ਦਿੱਤੇ ਆ, ਕਿਉਂਕਿ ਸਰਕਾਰ ਦੇ ਕੋਲੇ ਜਿਹੜੇ ਲੋਕਾਂ ਦੀਆਂ ਕੋਈ ਸੁਵਿਧਾ ਜਾਂ ਸਹੂਲਤਾਂ ਦੇਣੀਆਂ ਉਹ ਦੇਣ ਵਾਸਤੇ ਤਾਂ ਹੈ ਨਹੀਂ, ਇਕੱਲੇ ਪਰਚੇ ਦੇਣ ਵਾਸਤੇ ਰਹਿ ਗਏ ਵੀ ਇਕੱਲੇ ਪਰਚੇ ਦੇ ਦਿਓ। ਜਿਹੜੇ ਪਰਚੇ ਦੇਣੇ ਸੀ ਇਹਨਾਂ ਨੇ, ਜਿਨ੍ਹਾਂ ਨੇ ਟਰਾਲੀ ਚੋਰੀਆਂ ਕੀਤੀਆਂ, ਜਿਨ੍ਹਾਂ ਨੇ ਸਿਲੰਡਰ ਚੋਰੀ ਕਰਿਆ, ਜਿਨ੍ਹਾਂ ਨੇ ਕਿੰਨਾ ਕੁਛ ਕਰਿਆ, ਉਹਨਾਂ ਦੇ ਪਰਚੇ ਤਾਂ ਦਿੱਤੇ ਨਹੀਂ ਇਹਨਾਂ ਨੇ। ਚੱਕ ਕੇ ਇੱਥੇ ਜਿਹੜੇ ਸੱਕ ਸੱਚ ਦੀ ਆਵਾਜ਼, ਜਿਹੜਾ ਚੌਥਾ ਥੰਮ੍ਹ ਆਜ਼ਾਦੀ ਦਾ ਪੱਤਰਕਾਰ ਹੈ, ਜਿਹੜਾ ਭਾਈ ਭਾਈਚਾਰਾ, ਤੇ ਉਹਨਾਂ ਭਾਈਚਾਰੇ ਦੇ ਉੱਪਰ ਪਰਚੇ ਦੇਣੇ, ਮੰਨ ਲਓ ਜਿਵੇਂ ਕੋਈ ਮੁੰਡਾ ਬੋਲਦਾ, ਪੱਤਰਕਾਰ ਵਧੀਆ ਆਵਾਜ਼ ਚੱਕਦਾ, ਜੇ ਉਹਨਾਂ ਦੇ ਉੱਪਰ ਪਰਚੇ ਦੇ ਕੇ ਸਿਰਫ ਆਪਾਂ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਆਵਾਜ਼ ਬੰਦ ਕਰ ਦਿਓ। ਇੱਕ ਪਾਸੇ ਤਾਂ ਅਸੀਂ ਉਸ ਮਹਾਨ ਯੋਧਿਆਂ ਨੂੰ, ਉਹਨਾਂ ਰਹਿਬਰਾਂ ਨੂੰ ਸਰਕਾਰ ਕਹਿੰਦੀ ਕਿ ਅਸੀਂ ਯਾਦ ਕਰ ਰਹੇ ਹਾਂ। ਗੱਲ ਤਾਂ ਇਹ ਪੱਗ ਤਾਂ ਭਗਤ ਸਿੰਘ ਵਾਲੀ ਬੰਨੀ ਬੈਠੀ ਆ ਵੀ ਭਗਤ ਸਿੰਘ ਜੀ ਸਾਡੇ ਜਿਹੜੇ ਮਹਾਨ ਸ਼ਹੀਦ ਸੀਗੇ, ਉਹ ਪੱਗ ਇਸ ਤਰ੍ਹਾਂ ਦੀ ਬੰਨ੍ਹਦੇ ਸੀ। ਉਹਨਾਂ ਨੇ ਤਾਂ ਚੌਥਾ ਥੰਮ ਆਜ਼ਾਦੀ ਦਾ ਨਾਲ ਲੈ ਕੇ ਦੇਸ਼ ਆਜ਼ਾਦ ਕਰਾਉਣ ਵਿੱਚ ਆਪਣਾ ਯੋਗਦਾਨ ਪਾਇਆ, ਤੇ ਅੱਜ ਉਸੇ ਪ੍ਰੈਸ ਦਾ ਅਸੀਂ ਗਲਾ ਘੁੱਟਦੇ ਹਾਂ, ਬੰਦ ਕਰ ਰਹੇ ਹਾਂ ਗਲਾ। ਇਸ ਕਰਕੇ ਜਿਹੜਾ ਅਸੀਂ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਆਪਣੇ ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਮੇਰੇ ਨਾਲ ਸਰਦਾਰ ਧੰਨਾ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਬੀਬੀ ਪਰਮਜੀਤ ਕੌਰ ਜੀ ਸਾਡੇ ਜ਼ਿਲ੍ਹਾ ਮੀਤ ਪ੍ਰਧਾਨ, ਬੇਟੀ ਸਾਡੀ ਅਮਨਦੀਪ ਕੌਰ ਜ਼ਿਲ੍ਹਾ ਮੀਤ ਪ੍ਰਧਾਨ। ਅਸੀਂ ਸਾਰੇ ਦੇ ਸਾਰੇ ਇਸ ਗੱਲ ਦੀ ਸਮੁੱਚੀ ਸਟੇਟ ਲੀਡਰਸ਼ਿਪ ਤੇ ਜ਼ਿਲ੍ਹਾ ਲੀਡਰਸ਼ਿਪ ਵੀ ਸਾਰੀ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਤੇ ਨਾਲ ਮੈਂ ਦੋ ਗੱਲਾਂ ਜ਼ਰੂਰ ਕਹਿਣੀਆਂ ਚਾਹੁੰਦਾ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ, ਜਿਹੜੇ ਇਹਨਾਂ ਦੇ ਭਮੱਕੜ ਗਾਲਾਂ ਕੱਢਣ ਵਾਸਤੇ ਰੱਖੇ ਹੋਏ ਆ, ਤਾਂ ਕੱਲ ਇੱਕ ਇੱਥੋਂ ਆਪਣੇ ਭਦੌੜ ਦਾ ਹੀ ਕੋਈ ਸੀਗਾ, ਮੈਂ ਚਲੋ ਨਾਂ ਤਾਂ ਲੈਂਦਾ ਨਹੀਂ, ਉਹ ਸੀਗਾ ਆਪਣੇ ਜਿਹੜੇ ਮੈਂ ਬੀਬੀ ਚੁਟਕੀ ਵਾਲੀ ਦੇ ਸੰਬੰਧ ਦੇ ਵਿੱਚ, ਉਹ ਐਡਾ ਅੰਨਾ ਭਗਤ ਤੋਂ ਥੱਲੇ ਉਲਟ ਸੁਲਟ ਲਿਖੀ ਜਾਵੇ। ਉਹਨਾਂ ਬਾਰੇ ਤਾਂ ਪਿਓਾਂ ਬਾਰੇ ਬੋਲਦੇ ਨਹੀਂ ਹੈਗੇ ਜਿਨ੍ਹਾਂ ਨੇ ਤੁਸੀਂ ਤੁਹਾਡੇ ਖਿਲਾਫ ਇੰਨਾ ਕੁਝ ਕਰਿਆ ਹੈ। ਇਹਦਾ ਮਤਲਬ ਜੇ ਕੱਲ ਨੂੰ ਤੁਹਾਡੀਆਂ ਜਿਹੜੇ ਤੁਸੀਂ ਇਹੋ ਜਿਹੇ ਅੰਨੇ ਭਗਤ ਬਣੇ ਮੈਂ ਤੁਹਾਡੀਆਂ ਧੀਆਂ ਭੈਣਾਂ ਦੇ ਨਾਲ ਜੋ ਮਰਜ਼ੀ ਕੁਝ ਹੋਈ ਜਾਵੇ ਤੁਸੀਂ ਝੱਲੀ ਜਾਓਗੇ, ਤੁਸੀਂ ਦੇਖ ਕੇ ਸਿਰਫ ਅੰਨੇ ਭਗਤ ਬਣ ਕੇ ਚੱਲਣਾ। ਮੈਂ ਕੋ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਪੰਜਾਬ ਦੀ ਇਹਨਾਂ ਨੇ ਨਵੀਂ ਪਿਰਤ ਪਾਤੀ, ਝੂਠੇ ਪਰਚੇ ਦੇਣੇ, ਚੱਕ ਕੇ ਲਿਆ ਕੇ ਹੱਕ ਸੱਚ ਦੀ ਆਵਾਜ਼ ਦੇ ਨਾਲ ਤੇ ਪਰਚਾ ਦੇ ਦਿਓ, ਤੇ ਜੇ ਕੋਈ ਬੋਲਦਾ ਉਹਨੂੰ ਥੱਲੇ ਜਿਹੜੇ ਅੰਨੇ ਭਗਤ ਹੈ, ਜਿਹੜੇ ਅੰਨੇ ਭਗਤ ਹੈ ਇਹ ਝਾੜੂ ਪਾਰਟੀ ਦੇ, ਬੋਕਰ ਪਾਰਟੀ ਦੇ, ਉਹ ਥੱਲੇ ਗਾਲਾਂ ਲਿਖਣ ਲੱਗ ਜਾਣਗੇ ਜਾਂ ਗਾਲਾਂ ਕੱਢਣ ਲੱਗ ਜਾਣਗੇ। ਉਹਨਾਂ ਨੂੰ ਸ਼ਰਮ ਨਹੀਂ ਯਾਰ ਵੀ ਘੱਟੋ ਘੱਟ ਤੁਸੀਂ ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਜੇ ਕੋਈ ਲੜਾਈ ਲੜਦਾ ਜਾਂ ਕੋਈ ਆਵਾਜ਼ ਬੁਲੰਦ ਕਰਦਾ, ਜੇ ਕੋਈ ਪੱਤਰਕਾਰ ਉਹਨਾਂ ਨੂੰ ਸਵਾਲ ਜਵਾਬ ਕਰਦਾ, ਇਹਦਾ ਜਿਹੜਾ ਇਹ ਜਹਾਜ਼ ਦੀ ਗੱਲ ਅੱਜ ਕਰ ਰਹੇ ਆ, ਤੇ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਪੰਜਾਬ ਦਾ ਮੁੱਖ ਮੰਤਰੀ ਸੀ, ਮੈਂ ਨਹੀਂ ਵੀ ਮੈਂ ਕਿਸੇ ਕੋਈ ਹੱਕ 'ਚ ਹੈ, ਜੇ ਉਹਨਾਂ ਦੇ ਮੌਕੇ ਵੀ ਤਾਂ ਇਹ ਸਵਾਲ ਜਵਾਬ ਕਰਦੇ ਸੀਗੇ ਨਾ। ਇਹੀ ਭਗਵੰਤ ਸਿੰਘ ਮਾਨ ਕਹਿੰਦਾ ਸੀ ਵੀ ਜਿਹੜਾ ਵੀ ਸਾਢੇ ਤਿੰਨ ਮਹੀਨਿਆਂ ਦੇ ਵਿੱਚ ਮਨਿੰਦਰ ਨੇ, ਜਿਹੜਾ ਮਨਿੰਦਰ ਆ ਮੁੰਡਾ ਪੱਤਰਕਾਰ, ਉਸ ਨੇ ਮਨਿੰਦਰ ਜੀ ਨੇ ਉਦੋਂ ਵੀ ਉਹਨਾਂ ਨੂੰ ਚਰਨਜੀਤ ਚੰਨੀ ਨੂੰ ਸਵਾਲ ਕੀਤੇ ਸੀਗੇ, ਉਦੋਂ ਉਹਨਾਂ ਨੇ ਤਾਂ ਦਿੱਤਾ ਨਹੀਂ ਪਰਚਾ। ਚਰਨਜੀਤ ਚੰਨੀ ਦੇ ਭਾਨੇ ਸਿੱਧੂ ਨੇ ਕਿੰਨਾ ਕੁਛ ਉਲਟ ਕਹਿ ਰਿਹਾ ਸੀ, ਉਹਨੇ ਕਿਹਾ ਕੋਈ ਗੱਲ ਯਾਰ ਹੱਕ ਆ ਬਣਦਾ, ਜੇ ਮੂਹਰਲੇ ਪਾਸੇ ਨੌਜਵਾਨ ਹੈ ਜਾਂ ਪ੍ਰੈਸ ਹੈ ਜਾਂ ਜਿਹੜੇ ਸਾਡੇ ਬੋਲਣ ਵਾਲੇ ਭਰਾ ਜੋ ਬੋਲਣਗੇ ਨਾ, ਤਾਂ ਇਹਦਾ ਮਤਲਬ ਫਿਰ ਤਾਂ ਕੋਈ ਗੱਲ ਨਹੀਂ ਹੋਣੀਗੀ। ਤਾਂ ਇਹ ਕਿਸੇ ਟਾਈਮ ਤੇ ਆਪਾਂ ਸਾਰੇ ਜਾਣੇ ਇਹ ਭਗਵੰਤ ਮਾਨ ਦੀ ਸਾਰੀ ਪਾਰਟੀ ਕਿਤੇ ਬਾਦਲ ਨੂੰ ਕਹਿੰਦੇ ਸੀ ਵੀ ਇਹ ਭਾਂਡਿਆਂ ਤੇ ਫੋਟੋ ਲਾਉਣਗੇ ਤੇ ਘੁੰਡ ਕੱਢ ਕੇ ਕਿਹਾ ਕਰਨਗੇ ਆਪਾਂ ਮਾਂਜ ਤਾਂ ਵੱਡਾ ਬਾਦਲ, ਕਿਤੇ ਢੀਂਡਸੇ ਨੂੰ ਟਿੱਚਰਾਂ ਕਰਦੇ ਸੀ। ਜਿਹੜੇ ਪੰਜਾਬ ਦੀ ਸਾਡੀ ਕਲਚਰ ਰਿਹਾ ਵੀ ਚਲੋ ਆਪਾਂ ਧੀਆਂ ਭੈਣਾਂ ਨੂੰ ਨਹੀਂ ਉਹ ਕਰਨਾ ਚਾਹੀਦਾ, ਤੇ ਪਰ ਇਹਨਾਂ ਨੇ ਵੀ ਤਾਂ ਉਹਦੇ ਜਿਹੜੀ ਬੀਬਾ ਹਰਸਿਮਰਤ ਕੌਰ ਹੈ ਉਹਨੂੰ ਬਲਬੀਰੋ ਤੱਕ ਕਹਿੰਦੇ ਰਹੇ ਆ, ਮਤਲਬ ਉਹ ਸਿਮਰੋ ਤੱਕ ਕਹਿੰਦੇ ਰਹੇ ਆ, ਉਹਨੂੰ ਕਿਸ ਤਰ੍ਹਾਂ ਦੇ ਗੱਲਾਂ ਦੇ ਨਾਲ ਟਰੋਲ ਕਰਦੇ ਰਹੇ ਯਾਰ, ਕਿਸ ਤਰ੍ਹਾਂ ਦੇ ਸ਼ਬਦਾਂ ਨਾਲ। ਤੇ ਅੱਜ ਜਦੋਂ ਉਹ ਗੱਲ ਸਿਆਣਿਆਂ ਦੀ, ਆਮ ਪੰਜਾਬੀਆਂ ਦੀ ਕਹਾਵਤ ਹੈ ਵੀ ਆਪ ਮਾਰਿਓ ਠੋਲ, ਅਸੀਂ ਮਾਰ ਕੇ ਠੋਲੇ ਤੇ ਤੁਸੀਂ ਮਾਰਿਓ ਪੋਲੇ। ਕਿਉਂ ਬਈ ਤੁਹਾਡੇ ਤੇ ਵੀ ਤਾਂ ਸਵਾਲ ਜਵਾਬ ਹੋਣੇ ਚਾਹੀਦੇ ਆ। ਤੇ ਪੱਤਰਕਾਰਾਂ ਨੇ ਜਾਂ ਜਿਹੜਾ ਮੁੰਡਾ ਆਰਟੀ ਪਾ ਕੇ ਇਹਨਾਂ ਤੋਂ ਸਵਾਲ ਜਵਾਬ ਪੁੱਛਦਾ ਹੈ ਗੋਲ ਜੀ, ਹਾਂ ਮਾਨ ਗੋਲ ਜੀ, ਜੇ ਉਹਨਾਂ ਬੰਦਿਆਂ ਨੇ ਇਕੱਲੇ ਇਹਨਾਂ ਦੀ ਗੱਲ ਲੋਕਾਂ ਦੇ ਵਿੱਚ ਜੱਗ ਜ਼ਾਹਰ ਕਰਤੀ ਵੀ ਜਹਾਜ਼ ਦੇ ਝੂਠਿਆਂ ਦੀ ਗੱਲ ਕਰਤੀ, ਤੇ ਅੱਜ ਉਹਨਾਂ ਦੇ ਖਿਲਾਫ ਪਰਚੇ ਦੇ ਦਿਓ, ਇਹ ਗੱਲ ਕੋਈ ਬਣਦੀ ਨਹੀਂ ਹੈਗੀ। ਇਹਦਾ ਮਤਲਬ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ, ਤੁਸੀਂ ਪੰਜਾਬ ਦੇ ਜਿਹੜੀ ਆਜ਼ਾਦੀ ਹੈ ਉਹਨੂੰ ਖਤਮ ਕਰ ਰਹੇ ਹੋ, ਹਰ ਬੰਦੇ ਨੂੰ ਤੁਸੀਂ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਹੋ। ਇਹਦਾ ਮਤਲਬ ਤੁਸੀਂ ਅੰਗਰੇਜ਼ਾਂ ਤੋਂ ਵੀ ਜ਼ਿਆਦਾ ਉੱਪਰ ਟੱਪਣਾ ਚਾਹੁੰਦੇ ਹੋ, ਟੱਪਣਾ ਚਾਹੁੰਦੇ ਨਹੀਂ, ਟੱਪ ਹੀ ਗਏ ਵੀ ਗਲਾ ਬੰਦ ਕਰ ਦਿਓ ਜੀ, ਪੱਤਰਕਾਰ ਨੇ ਕਿਉਂ ਖਬਰ ਲਾਤੀ। ਅੱਜ ਤੁਹਾਡੇ ਤੇ ਵੀ ਹੈ, ਕੱਲ ਨੂੰ ਹੋ ਸਕਦਾ ਤੁਹਾਡੇ ਤੇ ਪਰਚਾ ਦੇ ਦੇਣ ਵੀ ਉਹਨਾਂ ਨੂੰ ਤੁਸੀਂ ਕਿਉਂ ਕਰਦੇ ਆ ਜੀ। ਇਸ ਕਰਕੇ ਪੰਜਾਬ ਹੈ ਇਹ, ਪੰਜਾਬ ਨਾ ਪਰਚਿਆਂ ਤੋਂ, ਨਾ ਚਰਚਿਆਂ ਤੋਂ, ਨਾ ਧੱਕੇਸ਼ਾਹੀਆਂ ਤੋਂ, ਨਾ ਇਹ ਡਰਿਆ ਨਾ ਡਰਨਾ।
ਤੇ ਆਮ ਵੈਸੇ ਹੋਣਾ ਚਾਹੀਦਾ ਹੈ ਨਾ, ਹੋਣਾ ਤਾਂ ਇਹ ਚਾਹੀਦਾ ਵੀ ਤੁਸੀਂ ਬਜਾਏ ਪਰਚਾ ਦੇ, ਪਰਚਾ ਦੇਣ ਦੇ ਬਜਾਏ ਸੱਥਾਂ ਦੇ ਵਿੱਚ ਆ ਕੇ ਚਰਚਾ ਕਰੋ ਨਾ ਲੋਕਾਂ ਦੇ ਨਾਲ।
ਉਹ ਤਾਂ ਕਹਿੰਦੇ ਹੁੰਦੇ ਸੀ ਨਾ ਵੀ ਜਿਹੜੀ ਸਾਡੀ ਸਰਕਾਰ ਚੱਲੂਗੀ ਉਹ ਸੱਥਾਂ 'ਚੋਂ ਚੱਲਿਆ ਕਰੂਗੀ।
ਹਾਂ, ਸੱਥਾਂ 'ਚੋਂ ਚੱਲਦੀ ਹੈ ਸਰਕਾਰ। ਹੁਣ ਤੁਹਾਨੂੰ ਪਤਾ ਹੈ ਨਾ ਵੀ ਸੱਥਾਂ 'ਚੋਂ ਚੱਲਦੀ ਕਿ ਦਿੱਲੀਓਂ ਚੱਲਦੀ ਹੈ? ਸਰਕਾਰ ਤਾਂ ਦਿੱਲੀਓਂ ਚੱਲਦੀ ਹੈ। ਪੰਜਾਬ ਦਾ ਐਮਐਲਏ, ਪੰਜਾਬ ਦਾ ਵਜ਼ੀਰ, ਉਹਨੇ ਜੇ ਕੋਈ ਸਟੇਟਮੈਂਟ ਦੇਣੀ ਹੈ ਪੰਜਾਬ ਦੇ ਕਿਸੇ ਮੁੱਦੇ ਤੇ, ਉਹ ਦਿੱਲੀਓਂ ਪਹਿਲਾਂ ਲਿਖ ਕੇ ਆਉਂਦੀ ਹੈ। ਇੱਥੇ ਬੈਠੇ ਦਿੱਲੀ ਵਾਲੇ, ਚੰਡੀਗੜ੍ਹ, ਉਹ ਲਿਖ ਕੇ ਭੇਜਦੇ ਵੀ ਆਹੀ ਸ਼ਬਦ ਬੋਲਣੇ, ਤੂੰ ਵੱਧ ਨਹੀਂ ਬੋਲਣਾ। ਤੇ ਜਿਹੜਾ ਇੱਕ ਵਾਰ ਕੋਈ ਮਾੜਾ ਮੋਟਾ ਵੱਧ ਬੋਲਿਆ ਜਾਂਦਾ ਹੈ, ਜੇ ਕੋਈ ਮਾੜਾ ਮੋਟਾ ਵੱਧ ਬੋਲਿਆ ਜਾਂਦਾ ਤਾਂ ਤੁਹਾਨੂੰ ਪਤਾ ਵੀ ਇਹਨਾਂ ਦੇ ਇੱਕ ਐਮਐਲਏ ਦੇ ਉੱਪਰ ਜਿਹੜਾ ਪਰਚਾ ਕਰਿਆ ਤੇ ਉਹ ਵਿਚਾਰਾ ਇਟਲੀ ਵਗੈਰਾ ਭੱਜਿਆ ਫਿਰਦਾ ਹੈ, ਤੁਹਾਨੂੰ ਯਾਦ ਹੀ ਹੋਊਗਾ। ਉਹ ਮਾੜਾ ਜਿਹਾ ਬੋਲਿਆ ਸੀ ਦਿੱਲੀ ਵਾਲਿਆਂ ਤੋਂ ਬਿਨਾਂ ਤੇ ਉਹਦੇ ਖਿਲਾਫ ਪਰਚਾ ਦਿੱਤਾ।
ਅੱਛਾ, ਜਿਵੇਂ ਹੁਣ ਬਈ ਚੋਣਾਂ ਨੇੜੇ ਆ ਰਹੀਆਂ, ਹਜੇ ਤਾਂ ਸਿਰਫ ਸਵਾਲ ਉੱਠਿਆਗਾ ਆਪਣਾ ਹੈਲੀਕਾਪਟਰ ਤੇ, ਹਨਾ, ਜਹਾਜ਼ ਤੇ ਸਵਾਲ ਉੱਠਿਆਗਾ। ਇਸ ਤੋਂ ਬਾਅਦ ਜਿਹੜਾ ਇਹ ਸਵਾਲ ਮਤਲਬ ਉੱਠੇ ਨੇ, ਹਜੇ ਲੋਕਾਂ ਨੇ ਕਾਲਜਾਂ ਬਾਰੇ ਵੀ ਪੁੱਛਣਾ, ਕਾਲਜਾਂ ਬਾਰੇ ਵੀ ਪੁੱਛਣਾਗਾ, ਉਹਦੇ ਨਾਲ ਨਾਲ ਹੋਰ ਸੁੱਖ ਸਹੂਲਤਾਂ ਬਾਰੇ ਵੀ ਪੁੱਛਣਾਗਾ, ਹਨਾ, ਤੇ ਫਿਰ ਉਦੋਂ ਕੀ ਹੱਲ ਬਣੂਗਾ?
ਜਿਹੜਾ ਇਹ ਗੱਲਾਂ ਹੋਣੀਆਂ, ਜਿਹੜਾ ਇਹ ਗੱਲਾਂ ਬਾਤਾਂ ਚੱਲਣਗੀਆਂ, ਇਹ ਤਾਂ ਗੱਲ ਅੱਜ ਹੀ ਭੱਜ ਲਏ, ਇਹ ਤਾਂ ਅੱਜ ਹੀ ਪਰਚੇ ਦੇ ਉਹ ਹੋਣ ਲੱਗੇ। ਪਰ ਉਦੋਂ ਇੱਕ ਜ਼ਰੂਰ ਹੋਏਗਾ ਕਿ ਜਦੋਂ ਪੰਜਾਬ ਵਿਧਾਨ ਸਭਾ ਦੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੋਣੀ ਹੈ, ਉਦੋਂ ਪਰਚੇ ਨਹੀਂ ਹੋਣੇ, ਉਦੋਂ ਤਾਂ ਸੱਥਾਂ ਦੇ ਵਿੱਚ ਗੱਲਾਂ ਹੀ ਹੋਣਗੀਆਂ, ਕਿਉਂਕਿ ਉਦੋਂ ਇਹਨਾਂ ਦੇ ਹੱਥ ਦੇ ਵਿੱਚ ਪੁਲਿਸ ਵਾਲੀ ਜਿਹੜੀ ਕਮਾਂਡ ਹੈ, ਜਿਹੜੀ ਪੁਲਿਸ ਪ੍ਰਸ਼ਾਸਨ ਵਾਲੀ ਕਮਾਂਡ ਹੈ, ਸਿਵਲ ਪ੍ਰਸ਼ਾਸਨ ਵਾਲੀ ਕਮਾਂਡ ਹੈ, ਉਦੋਂ ਪ੍ਰਸ਼ਾਸਨ ਨੇ ਇਹਨਾਂ ਤੋਂ ਸਾਈਡ ਤੇ ਹੋ ਜਾਣਾ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਲੱਗ ਜਾਣਾ। ਪਤਾ ਤਾਂ ਹੁਣ ਵੀ ਹੈ ਪ੍ਰਸ਼ਾਸਨ ਨੂੰ, ਪਰ ਪ੍ਰਸ਼ਾਸਨ ਇਸ ਟਾਈਮ ਮਜਬੂਰ ਹੈ ਜਿਹੜਾ ਇਹ ਗੱਲਾਂ ਕਰ ਰਿਹਾ।
ਅੱਛਾ, ਆਪਣੇ ਆਪਾਂ ਨੇੜਲੀ ਗੱਲ ਕਰੀਏ, ਆਪਣੇ ਭਦੌੜ ਦੇ ਨਾਲ ਲੱਗਦੇ ਇੱਕ ਪਿੰਡ ਦੀ, ਉਹਨਾਂ ਦਾ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਆਪਸ 'ਚ ਦੋ ਪਿੰਡਾਂ ਦਾ ਡਿਸਪਿਊਟ ਸੀ, ਉੱਥੇ ਵੀ ਕਈਆਂ ਤੇ ਪਰਚੇ ਦਰਜ ਕੀਤੇ ਗਏ ਸੀ ਜਿਨ੍ਹਾਂ ਨੇ ਐਮਐਲਏ ਖਿਲਾਫ ਮਤਲਬ ਬੋਲਿਆ ਸੀਗਾ। ਤੁਹਾਨੂੰ ਕੀ ਲੱਗਦਾ ਵੀ ਇਹ ਡਰਦੇ ਹੀ ਮਤਲਬ ਪਰਚੇ ਕਰਾਈ ਜਾਂਦੇ ਜਾਂ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ?
ਇਹ ਮੈਂ ਤੁਹਾਨੂੰ ਦੱਸਦਾ ਜੀ, ਇਹ ਦੋ ਚੀਜ਼ਾਂ, ਇਹ ਡਰਨਾ ਵੀ ਚਾਹੁੰਦੇ ਆ ਤੇ ਡਰਾਉਣਾ ਵੀ ਚਾਹੁੰਦੇ ਆ। ਇਹ ਡਰਨਾ ਇਹ ਚਾਹੁੰਦੇ, ਡਰਦੇ ਤਾਂ ਇਸ ਗੱਲ ਤੋਂ ਹੈ ਵੀ ਕਿਤੇ ਸਾਡੇ ਤੇ ਕੱਲ ਨੂੰ ਹੋਰ ਨਾ ਕੁਝ ਹੋ ਜੇ, ਤੇ ਡਰਾਉਣਾ ਇਹ ਚਾਹੁੰਦੇ ਆ, ਸਾਡੀ ਆਵਾਜ਼ ਬੰਦ ਬੰਦ ਕਰਨੀ ਚਾਹੁੰਦੇ। ਮੈਂ ਤੁਸੀਂ ਨਾਂ ਨਹੀਂ ਲੈ ਰਹੇ, ਮੈਂ ਤੁਹਾਨੂੰ ਦੱਸਦਾ, ਤਲਵੰਡੀ ਦਾ ਰੌਲਾ ਸੀ, ਤਲਵੰਡੀ ਦਾ ਤੇ ਸੈਦੋ ਦਾ ਰੌਲਾ ਸੀਗਾ। ਹਲਕੇ ਕਿ ਅਸੀਂ ਇਹ ਨਹੀਂ, ਚਲੋ ਕਿਸੇ ਦਾ ਕੋਈ ਚੀਜ਼ ਨਹੀਂ ਸੀ ਹਲ, ਜੇ ਤਲਵੰਡੀ ਦਾ ਐਮਐਲਏ ਹਲਕਾ ਭਦੌੜ ਦਾ ਐਮਐਲਏ ਹੋਵੇ, ਤਲਵੰਡੀ ਹਲਕਾ ਭਦੌੜ ਦਾ ਪਿੰਡ ਹੋਵੇ, ਤੇ ਉਸ ਦੇ ਹੱਕ ਦੇ ਵਿੱਚ ਖੜਨ ਦੀ ਬਜਾਏ ਤੇ ਸਾਡੇ ਐਮਐਲਏ ਨੇ ਸਾਨੂੰ ਲਵਾਰਸ ਛੱਡਿਆ ਤੇ ਉਹਨਾਂ ਦੇ ਖਿਲਾਫ ਪਰਚੇ ਦੇ ਤੇ ਵਿਚਾਰਿਆਂ ਦੇ, ਸਾਡੇ ਤਲਵੰਡੀ ਵਾਲਿਆਂ ਦੇ ਜਿਹੜੇ ਐਮਐਲਏ ਦੇ ਖਿਲਾਫ ਬੋਲੇ। ਯਾਰ ਬੋਲਣਾ ਤਾਂ ਸਾਨੂੰ ਆਜ਼ਾਦੀ ਹੈ, ਫਿਰ ਇਹ ਨਾ ਨਾ ਕਰੋ ਵੀ ਜੇ ਉਹ ਤਾਂ ਹੁਣ ਤੁਸੀਂ ਆਮ ਹੀ ਦੇਖਿਆ, ਜੇ ਮੁੱਖ ਮੰਤਰੀ ਸਾਹਿਬ ਨੂੰ ਜੇ ਕੋਈ ਸਵਾਲ ਕਰਨ ਲੱਗ ਜਾਂਦਾ ਵਿਧਾਨ ਸਭਾ 'ਚ, ਤਾਂ ਤੁਸੀਂ ਦੇਖਿਆ ਵੀ ਉਹਨਾਂ ਦਾ ਕਿਸ ਤਰ੍ਹਾਂ ਦਾ ਚਿਹਰਾ ਕਿਸ ਤਰ੍ਹਾਂ ਹੁੰਦਾ, ਉਹ ਇਸ ਤਰ੍ਹਾਂ ਬਾਹਾਂ ਚੜਾਉਣ ਲੱਗ ਜਾਂਦੇ ਜਿਵੇਂ ਲੜਨਾ ਹੁੰਦਾ। ਤੇ ਇਸੇ ਤਰ੍ਹਾਂ ਸਾਡੇ ਐਮਐਲਏ ਸਾਹਿਬ ਹੈ, ਇਹ ਤੁਸੀਂ ਦੇਖਿਆ ਹੋਣਾ ਜਦੋਂ ਇਹ ਗੱਲਬਾਤ ਕਰਦੇ ਸੀਗੇ, ਚਾਹੇ ਉਹ ਮੁੰਡਾ ਕਲਕੱਤੇ ਦੇ ਨਾਲ ਜਦੋਂ ਜਦ ਬਹਿਸ ਹੁੰਦੀ ਸੀ, ਨਾਲ ਦੀ ਨਾਲ ਬਾਹਾਂ ਚੜਾਉਣ ਲੱਗ ਜਾਂਦੇ ਸੀ ਜਿਵੇਂ ਲੜਨਾ ਹੁੰਦਾ। ਉਹ ਭਾਈ ਸਵਾਲ ਸਾਡੇ ਗੱਲ ਵਿਚਾਰਾਂ ਦੀ ਹੈ, ਵਿਚਾਰਾਂ ਨਾਲ ਤੋਂ ਸਵਾਲ ਜਵਾਬ ਪੁੱਛ ਰਹੇ ਹੈ, ਤੇ ਤੁਸੀਂ ਇਹਨਾਂ ਨੂੰ ਕਾਨੂੰਨ ਦੀਆਂ ਧਮਕੀਆਂ ਦੇ ਕੇ, ਕਾਨੂੰਨ ਦਾ ਡੰਡਾ ਦਿਖਾ ਕੇ ਸਾਡੇ ਸੰਘ ਦੇ ਵਿੱਚ ਤੁਸੀਂ ਡੰਡਾ ਨਾ ਪਾਓ ਕਿ ਸਾਡੀ ਜ਼ਬਾਨਾਂ ਬੰਦ ਕਰ ਦਿਓ। ਇਹ ਜ਼ਬਾਨਾਂ ਬੰਦ ਨਹੀਂ ਹੋਣੀਆਂ, ਠੀਕ ਹੈ? ਤੁਸੀਂ ਇੱਕ ਦੀ ਜ਼ਬਾਨ ਬੰਦ ਕਰ ਲਓਗੇ, ਦੋ ਤੇ ਪਰਚੇ ਦੇ ਕੇ ਜੇਲ੍ਹ 'ਚ ਭੇਜ ਦਿਓਗੇ। ਇਹ ਪੰਜਾਬ ਹੈ, ਇੱਕ ਨੂੰ ਦਬਾਉਂਗੇ ਦਸ ਉੱਠਣਗੇ।
ਅੱਛਾ, ਜਿਵੇਂ ਹੁਣ ਤੁਸੀਂ ਵੱਖ-ਵੱਖ ਸਰਕਾਰ ਦੇ ਵਿੱਚ ਕਿਸੇ ਟਾਈਮ ਤੁਸੀਂ ਵੀ ਸਰਕਾਰ ਦੇ ਮਤਲਬ ਤਾਲਮੇਲ ਦੇ ਵਿੱਚ ਰਹੇ ਹੋ, ਹਨਾ? ਦੇਖਿਆ ਸੀ ਵੀ ਸਰਕਾਰ ਵੀ ਇਸ ਤਰੀਕੇ ਦਾ ਜਿਹੜਾ ਇਹ ਬਦਲਾਅ ਕਹਿੰਦੇ ਸੀ ਵੀ ਇਹ ਜਿਹਾ ਬਦਲਾਅ ਆਊਗਾ ਵੀ ਐਂ?
ਦੇਖੋ, ਮੈਂ ਇੱਕ ਇੱਕ ਤਾਂ ਸਾਰਿਆਂ ਨੂੰ ਪਹਿਲਾਂ ਸਪਸ਼ਟ ਕਰਦਾ ਕਿ ਮੇਰਾ ਹੁਣ ਨਾ ਕਾਂਗਰਸ ਨਾਲ, ਨਾ ਮੇਰਾ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ। ਮੈਂ ਇੱਕ ਨਿਊਟਰਲ ਆਪਣੀ ਜਥੇਬੰਦੀ ਨਾਲ ਆ, ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਝੰਡੇ ਥੱਲੇ ਆ। ਅਸੀਂ ਆਪਣੀ ਜਿਹੜੀ ਜਥੇਬੰਦੀ ਚਲਾ ਰਹੇ ਹਾਂ। ਜਿਹੜੀ ਗੱਲ ਦੂਜੀਆਂ ਪਾਰਟੀਆਂ ਦੀ ਆ, ਮੈਂ ਤੁਹਾਨੂੰ ਪਤਾ ਕਿ ਮੈਂ ਕਾਂਗਰਸ ਦੇ ਵਿੱਚ ਕੰਮ ਕੀਤਾ, ਹਾਲਾਂਕਿ ਕੈਪਟਨ ਸਾਹਿਬ ਦੇ ਨਾਲ, ਉਹਨਾਂ ਦੇ ਬੇਟੇ ਨਾਲ ਮੇਰੀ ਵਧੀਆ ਸੀ। ਗੱਲ ਇਹ ਆ ਵੀ ਜਦੋਂ ਉਹਨਾਂ ਦੀਆਂ ਸਰਕਾਰਾਂ ਸੀ, ਉਹਨਾਂ ਨੂੰ ਇਹ ਸਾਰਾ ਕੁਝ ਕਹਿੰਦੇ ਰਹੇ ਆ, ਸਾਰਾ ਕੁਝ ਬੋਲਦੇ ਰਹੇ ਆ, ਸਾਰਾ ਕੁਝ ਇਹਨਾਂ ਨੂੰ। ਮੈਂ ਕਹਿੰਦਾ ਜੀ, ਮ- ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਹੋਣ ਤੋਂ ਪਹਿਲਾਂ, ਮੈਂਬਰ ਪਾਰਲੀਮੈਂਟ ਹੋਣ ਤੋਂ ਵੀ ਪਹਿਲਾਂ, ਜਦੋਂ ਕੈਸਟਾਂ ਵੱਜਦੀਆਂ ਸੀ, ਜਦੋਂ ਕਹਿੰਦੇ ਸੀ ਵੀ ਕੁਲਫੀ ਗਰਮਾ ਗਰਮ, ਫਿਰ ਮਿਰਚਾਂ ਇਹਨਾਂ ਨੇ ਮਿੱਠੀਆਂ ਮਿਰਚਾਂ ਵੇਚੀਆਂ ਸੀ, ਉਹਦੇ ਵਿੱਚ ਕੀ ਕੁਝ ਕਿਹਾ ਸੀ? ਇਹਨਾਂ ਦੇ ਤਾਂ ਪਰਚਾ ਕਿਸੇ ਅਕਾਲੀ ਗਵਰਨਮੈਂਟ 'ਚ ਵੀ ਨਹੀਂ ਦਿੱਤਾ, ਕਿਸੇ ਕਾਂਗਰਸੀ ਨੇ ਨਹੀਂ ਦਿੱਤਾ ਸੀਗਾ। ਅੱਜ ਪੰਜਾਬ ਦੇ ਲੋਕਾਂ ਨੂੰ ਇਹ ਮਾਰਨਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ, ਪੰਜਾਬ ਦੇ ਲੋਕਾਂ ਨੂੰ ਬੋਲਣਾ ਚਾਹੀਦਾ ਤੇ ਬੋਲਣ ਆਵਾਜ਼ ਨਹੀਂ ਬੰਦ ਕਰਨੀ ਚਾਹੀਦੀ ਤੇ ਨਾ ਡਰਨਾ ਚਾਹੀਦਾ। ਦੂਜੀ ਬੇਨਤੀ, ਇਹ ਜਿਹੜੇ ਕਾਲਜ ਸੀਗੇ ਬਾਈ, ਮੈਡੀਕਲ ਕਾਲਜ ਕਿੱਥੇ ਆ? ਉਹ ਤਾਂ ਸ- ਇੰਨਾ ਕੁ ਤਾਂ ਸਾਨੂੰ ਪੁੱਛਣ ਦਾ ਅਧਿਕਾਰ ਦੇ ਦਿਓ ਕਿ ਮੈਡੀਕਲ ਕਾਲਜ ਕਿੱਥੇ ਆ।
ਨਾ ਪੁੱਛੋ ਜੀ, ਪਤਾ ਲੱਗੇ ਪਰਚਾ ਤੁਹਾਡੇ ਤੇ ਹੋਵੇ ਅਗਲਾ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਉਹ ਤਾਂ ਪਰਚੇ ਦਾ ਤਾਂ ਆਪਾਂ ਨੂੰ ਪਤਾ ਵੀ ਪਰਚਾ ਕਰ ਲੈਣਗੇ। ਜੇ ਪਰਚਾ ਹੀ ਕਰਦੇ ਆ ਤਾਂ ਚੰਗੀ ਗੱਲ ਹੈ। ਪਰਚਾ ਕਰਦੇ ਇਹਦਾ ਮਤਲਬ ਵੀ ਸਾਡੇ ਸਵਾਲਾਂ ਤੋਂ ਉਹ ਤਾਂ ਜਿਵੇਂ ਪੱਤਰਕਾਰਾਂ ਤੇ ਦਿੱਤਾ, ਜੇ ਮੇਰੇ ਤੇ ਦੇ ਦੇਣਗੇ ਫਿਰ ਕੀ ਹੋ ਜੂ? ਅੱਜ ਮੇਰੀ ਵਾਰੀ, ਕੱਲ ਨੂੰ ਇਹਦੀ, ਪਰਸੋਂ ਤੇਰੀ, ਚੌਥੇ ਹੋਰ ਕਿਸੇ ਦੀ, ਇਹ ਤਾਂ ਚੱਲੀ ਜਾਣਾ। ਅੱਗੇ ਕਿਹੜਾ ਦਿੱਤੇ ਨਹੀਂ ਇਹਨਾਂ ਨੇ ਪਰਚੇ ਸਾਡੇ ਤੇ, ਜਾਂ ਸਾਡੇ ਬੰਦਿਆਂ ਦੇ ਪਰਚੇ ਨਹੀਂ ਦਿੱਤੇ, ਜਾਂ ਸਾਡੇ ਸਾਥੀਆਂ ਤੇ ਨਹੀਂ ਦਿੱਤੇ, ਜਾਂ ਪੱਤਰਕਾਰਾਂ ਤੇ, ਜਾਂ ਆਮ ਲੋਕਾਂ ਤੇ ਜਿਹੜੇ ਬੋਲਦੇ ਸੀ ਉਹਨਾਂ ਤੇ ਦਿੱਤੀ ਆ। ਕੋਈ ਵੀ ਆ ਜਿਹੜਾ ਬੋਲਦਾ ਉਹਦੇ ਤੇ ਪਰਚਾ ਦੇ ਦਿੰਦੇ ਆ। ਇਸ ਕਰਕੇ ਨ- ਕਿੰਨੇ ਜੋ ਨੌਜਵਾਨ ਹੈ ਭਾਨੇ ਸਿੱਧੂ ਵਰਗੇ, ਉਹਨਾਂ ਦੇ ਪਰਚੇ ਦਿੱਤੇ, ਉਹਨਾਂ ਨੂੰ ਬਰਫ਼ ਦੇ ਛਿੱਲੀਆਂ ਤੇ ਬ- ਲਟਾ ਲਟਾ ਅਮ, ਕੁੱਟਿਆ ਵੀ ਆ ਸਟਾਫਾਂ ਦੇ, ਸੀ ਸਟਾਫਾਂ ਦੇ ਵਿੱਚ ਲਿਜਾ ਲਿਜਾ, ਸੀਆਈ ਲਿਜਾ ਲਿਜਾ। ਔਰ ਹੋਰ ਬਹੁਤ ਸਾਰੇ ਆ ਜਿਨ੍ਹਾਂ ਨੌਜਵਾਨਾਂ ਦੇ ਪਰਚੇ ਦਿੱਤੇ ਆ। ਜਿਹੜੇ ਕੋਈ ਪੱਤਰਕਾਰ ਭਾਈਚਾਰਾ, ਉਹਨਾਂ ਤੇ ਮਨਿੰਦਰ ਦੇ ਤੇ ਇੱਕ ਪਰਚਾ ਹੋਇਆ, ਉਦੋਂ ਪਹਿਲਾਂ ਵੀ ਤਾਂ ਦਿੱਤੇ ਨਾ ਪਰਚੇ ਉਹਨਾਂ ਤੇ। ਮਨਿੰਦਰ ਸਿੱਧੂ ਪੱਤਰਕਾਰ ਤੇ ਪਹਿਲਾਂ ਹੀ ਪਰਚੇ ਦਿੱਤੇ ਆ। ਦੂਸਰੇ ਜਿਹੜੇ ਮੁੰਡੇ ਉੱਥੋਂ ਪਰਮਜੀਤ ਵਰਗੇ ਆ, ਉਹਨਾਂ ਤੇ ਵੀ ਪਰਚੇ ਦਿੱਤੇ ਆ। ਪਰਚੇ ਤਾਂ ਇਹਨਾਂ ਦਾ ਇਹਨਾਂ ਦਾ ਇੱਕ ਮਤਲਬ ਅਮ, ਇਹਨਾਂ ਨੇ ਆਪਦਾ ਮਾਡਲ ਬਣਾ ਲਿਆ ਕਿ ਇਹ ਵਿਕਾਸ ਕੋ ਤਾਂ ਕਾਰਜ ਦਾ ਇਹਨਾਂ ਤੋਂ ਮਾਡਲ ਬਣ ਨਹੀਂ ਸਕਿਆ। ਸਕੂਲ ਕਾਲਜ ਆ, ਸਕੂਲਾਂ ਦੇ ਨਾਂ ਬਦਲਣ ਦੀ ਦੇਣ ਨਾਲ ਸਕੂਲ ਚੰਗੇ ਨਹੀਂ ਬਣ ਜਾਣੇ। ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਗਿਣਤੀ ਬੱਚਿਆਂ ਦੀ ਉੱਥੇ ਭਾਰੀ ਹੈ। ਜਿਹੜੇ ਹਸਪਤਾਲ, ਮੈਂ ਉਹੀ ਕਹਿ ਰਿਹਾ, ਸਕੂਲਾਂ ਦੇ ਵਿੱਚ ਡਾਕਟਰ, ਸਕੂਲਾਂ 'ਚ ਮਾਸਟਰ ਹੈ ਨਹੀਂਗੇ।
ਹਸਪਤਾਲਾਂ 'ਚ ਡਾਕਟਰ ਹੈ ਨਹੀਂ।
ਜਿੱਥੇ ਬੱਚਿਆਂ ਦੀ ਗਿਣਤੀ ਹੈ, ਜਿੱਥੇ ਗਿਣਤੀ ਹੈ ਉੱਥੇ ਮਾਸਟਰ ਹੈ ਨਹੀਂ। ਜੇ ਇੱਥੇ ਕਈ ਕਈ ਇਹੋ ਜਿਹੇ ਥਾਂ ਹੈ, ਫਿਰੋਜ਼ਪੁਰ ਜ਼ਿਲ੍ਹੇ ਦਾ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਕਿ ਉੱਥੇ ਸਕੂਲ ਦੇ ਵਿੱਚ ਇੱਕ ਟੀਚਰ ਤੇ ਸਕੂਲ ਦੀਆਂ ਜਿਹੜੀਆਂ ਛੱਤਾਂ ਡਿੱਗੀਆਂ ਪਈਆਂ ਤੇ ਬੱਚੇ ਆ ਜਿਹੜੇ ਉਹ ਬਾਹਰ ਬੈਠ ਕੇ ਪੜ੍ਹ ਰਹੇ ਆ। ਇੱਕ ਪਿੰਡ ਦਾ ਸਕੂਲ ਇਹੋ ਜਿਹਾ ਜਿੱਥੇ ਸਕੂਲ ਦੇ ਵਿੱਚ ਸਕੂਲ ਡਿੱਗਿਆ ਪਿਆ ਤੇ ਬੱਚੇ ਕਿਸੇ ਦੇ ਘਰੇ ਪੜ੍ਹਾਏ ਜਾ ਰਹੇ ਆ। ਇਹ ਮਤਲਬ ਐ ਗੱਲਾਂ ਨਾਲ ਨਹੀਂ ਗੱਲ ਬਣਨੀ। ਸਾਨੂੰ ਪਹਿਲਾਂ ਤਾਂ ਕਾਲਜ ਦੱਸੇ ਜਾਣ ਵੀ ਕਿੱਥੇ ਆ, ਫਿਰ ਸਾਨੂੰ ਮੈਡੀਕਲ ਕਾਲਜ ਦੱਸੇ ਜਾਣ ਵੀ ਕਿੱਥੇ ਆ, ਫਿਰ ਉਸ ਤੋਂ ਬਾਅਦ ਦੇ ਵਿੱਚ ਸਾਨੂੰ ਦੱਸਿਆ ਜਾਵੇ ਜਿਹੜੇ ਕਹਿੰਦੇ ਸੀ ਕਿ ਅਸੀਂ ਹਰ ਪਿੰਡ ਦੇ ਵਿੱਚ ਵਧੀਆ ਅ, ਤੁਹਾਡੀਆਂ ਸਿਹਤ ਸਹੂਲਤਾਂ ਦੇਵਾਂਗੇ, ਤੇ ਸਿਹਤ ਸਹੂਲਤਾਂ ਦੇ ਵਿੱਚ ਸਾਡੇ ਪਿੰਡ ਦੇ ਭਦੌੜ ਦੇ ਵਿੱਚ ਡਾਕਟਰਾਂ ਸੰਬੰਧੀ ਲਾ ਲਾ ਕੇ ਮੈਂ ਦੱਸਣਾ ਚਾਹੁੰਦਾ ਸੀ, ਕੋਈ ਬੰਦਾ ਕਹੇ ਵੀ ਇਹ ਯਾਰ ਫਲਾਨੇ ਦਾ ਧਮਕੜੇ ਦਾ, ਅਸੀਂ ਅਕਾਲੀ ਗਵਰਨਮੈਂਟ ਦੇ ਵਿੱਚ ਅਕਾਲੀ ਦਲ ਦੇ ਵਿਰੋਧ ਕੀਤਾ ਹਸਪਤਾਲ ਵਾਸਤੇ, ਕਾਂਗਰਸ ਦੀ ਸਰਕਾਰ ਮੌਕੇ ਕਾਂਗਰਸ ਦਾ ਡਟਵਾਂ ਵਿਰੋਧ ਕੀਤਾ ਵੀ ਹਸਪਤਾਲ 'ਚ ਡਾਕਟਰ ਦਿਓ। ਤੇ ਜਦੋਂ ਇਹਨਾਂ ਦੀ ਸਰਕਾਰ ਸੀ ਝਾੜੂ ਪਾਰਟੀ ਦੀ, ਤੇ ਅਸੀਂ ਤਿੰਨ ਕੋਣੀ ਤੇ ਉੱਤੇ ਧਰਨਾ ਦੇ ਕੇ ਲੰਮਾ ਟਾਈਮ ਧਰਨਾ ਦਿੱਤਾ, ਦੋ ਹਜ਼ਾਰ ਤੇਈ 'ਚ ਧਰਨਾ ਦਿੱਤਾ, ਪੰਜ ਡਾਕਟਰ ਲੈ ਕੇ ਆਂਦੇ ਪਿਓ ਦੇ ਪੁੱਤਾਂ ਨੇ, ਉਹ ਸਾਡੇ ਡਾਕਟਰ ਹੀ ਪਤਾ ਨਹੀਂ ਕਿੱਧਰ ਭੇਜਦੇ ਇਹਨਾਂ ਨੇ।
ਜਦੋਂ ਪੁੱਛਦੇ ਆ, ਕਹਿੰਦੇ ਜੀ ਫਲਾਨਾ ਡਾਕਟਰ ਦਾ ਕੋਰਸ ਕਰਨ ਚਲਿਆ ਗਿਆ। ਉਹ ਭਾਈ, ਜੇ ਕੋਰਸ ਕਰਨ ਚਲਿਆ ਗਿਆ ਤਾਂ ਉਹਦੇ ਥਾਂ ਤੇ ਕੋਈ ਹੋਰ ਡੈਪੂਟੇਸ਼ਨ ਤੇ ਲਾਉਂਦੇ। ਸਾਡੇ ਵਾਲੇ ਚੱਕ ਚੱਕ ਕੇ ਤੁਸੀਂ ਪਾਸੇ ਠੋਕੇ ਤੇ ਸਾਡਾ ਭਦੌੜ ਉਵੇਂ ਦਾ ਉਵੇਂ। ਜਿਹੜੇ ਮਰਜ਼ੀ ਹਸਪਤਾਲ ਦੀ ਗੱਲ ਕਰ ਲਓ, ਨਿਹਾਲ ਸਿੰਘ ਵਾਲੇ ਡਾਕਟਰ ਨਹੀਂ ਪੂਰੇ, ਬਾਘੇ ਪੁਰਾਣੇ ਨਹੀਂ ਪੂਰੇ, ਬਰਨਾਲੇ 'ਚ ਪੂਰੇ ਨਹੀਂ ਹੈਗੇ। ਜਿਹੜੇ ਮਰਜ਼ੀ ਹਸਪਤਾਲ ਦੀ ਗੱਲ ਕਰ ਲਓ, ਜ਼ਿਲ੍ਹੇ ਦੇ ਵਿੱਚ ਕਿੰਨੀ ਕਿਹੜੀਆਂ ਸਹੂਲਤਾਂ ਪਈਆਂ ਬਰਨਾਲੇ ਤੁਸੀਂ ਦੱਸ ਦਿਓ, ਬਠਿੰਡੇ ਚਲੇ ਜਾਓ, ਸਾਰੇ ਦਾ ਸਾਰਾ ਸਿਹਤ ਸਹੂਲਤਾਂ ਮੰਦਾ ਹਾਲ। ਤੇ ਇਹ ਗੱਲਾਂ ਦੋ ਸੀ ਇਹਨਾਂ ਜਿਹੜੇ ਸਰਕਾਰ ਲੈ ਕੇ ਆਈ ਸੀ, ਦੋ ਗੱਲਾਂ ਤੇ ਲੈ ਕੇ ਆਏ ਸੀ। ਇਸ ਗੱਲ ਤੇ ਲੈ ਕੇ ਆਏ ਸੀਗੇ ਵੀ ਜਿਹੜਾ ਪੰਜਾਬ ਦੇ ਵਿੱਚ ਹੈ ਸਭ ਤੋਂ ਪਹਿਲਾਂ ਸਿਹਤ ਸਹੂਲਤਾਂ ਹਰ ਬੰਦੇ ਨੂੰ, ਚਾਹੇ ਉਹ ਅਕਾਲੀ ਹੈ, ਕਾਂਗਰਸੀ ਹੈ, ਝਾੜੂ ਵਾਲਾ, ਬੀਜੇਪੀ ਵਾਲਾ, ਬਹੁਜਨ ਵਾਲਾ, ਅ, ਕਾਮਰੇਡ ਹੈ, ਜਿਹੜਾ ਮਰਜ਼ੀ ਹੋਵੇ, ਸਭ ਤੋਂ ਪਹਿਲਾਂ ਉਹ ਬੰਦੇ ਨੂੰ, ਇਨਸਾਨ ਨੂੰ ਸਿਹਤ ਚਾਹੀਦੀ ਹੈ। ਜੇ ਸਿਹਤ ਹੈ ਤੇ ਫੇਰ ਹੀ ਸਾਰਾ ਕੁਝ ਹੈ। ਉਸ ਤੋਂ ਬਾਅਦ ਦੇ ਵਿੱਚ ਸਾਨੂੰ ਐਜੂਕੇਸ਼ਨ ਚਾਹੀਦੀ ਹੈ, ਕਿਉਂਕਿ ਬੰਦਾ ਜਿਉਂਦਾ ਰਹੂ ਫਿਰ ਪੜੂਗਾ ਵੀ, ਤੇ ਪੜ੍ਹਨ ਵਾਸਤੇ ਵੀ ਹਰ ਬੱਚੇ ਨੂੰ, ਹਰ ਧੀ ਨੂੰ, ਹਰ ਭੈਣ ਨੂੰ, ਹਰ ਨੌਜਵਾਨ ਨੂੰ ਪੜ੍ਹਾਈ ਜ਼ਰੂਰੀ ਹੈ। ਤੇ ਪੜ੍ਹਾਈ ਦਾ ਸੱਤਿਆਨਾਸ਼ ਹੈ। ਇਹ ਘੱਟੋ ਘੱਟ ਜਿਹੜੇ ਭੇਜਦੇ ਆ ਇਹਨਾਂ ਨੇ ਜੀ, ਕਹਿੰਦੇ ਤੁਸੀਂ ਚਲੇ ਜਾਓ ਜੀ ਸਿੰਗਾਪੁਰ, ਕਿਤੇ ਕਿਤੇ ਭੇਜ ਦਿੰਦੇ ਆ ਜੀ, ਟੀਚਰ ਉੱਥੇ ਚੱਲੇ ਆ ਅ, ਜਿਹੜੇ ਅ, ਉੱਥੋਂ ਸਿੱਖਣ ਵਾਸਤੇ। ਮੈਂ ਮੇਰੀ ਬੇਨਤੀ ਹੈ, ਘੱਟੋ ਘੱਟ ਪਹਿਲਾ ਨੰਬਰ ਤਾਂ ਜਿਹੜੇ ਸਰਕਾਰ ਦੇ ਨੁਮਾਇੰਦੇ ਆ, ਜਿਹੜੇ ਐਮਐਲਏ ਆ, ਇਹਨਾਂ ਦੇ ਵਜ਼ੀਰ ਆ, ਉਹ ਆਪ ਸਿੱਖ ਕੇ ਆਉਣ ਕਿ ਜਿਹੜੀਆਂ ਦੂਜੀਆਂ ਜਿੱਥੇ ਦੂਜੇ ਦੇਸ਼ਾਂ ਦੇ ਵਿੱਚ ਤੁਸੀਂ ਜਾਂਦੇ ਹੋ ਨਾ ਸਿੱਖਣ ਵਾਸਤੇ, ਕਿ ਟੀਚਰ ਉੱਥੋਂ ਸਿੱਖ ਕੇ ਆਉਣ ਕਿ ਬੱਚਿਆਂ ਦੀ ਪੜ੍ਹਾਈ ਕਿਵੇਂ ਚੱਲਣੀ ਹੈ। ਸਭ ਤੋਂ ਪਹਿਲਾਂ ਤੁਸੀਂ ਚੱਲ ਸਿੱਖ ਕੇ ਆਓ, ਤੁਸੀਂ ਉੱਥੋਂ ਦਾ ਦੇਖੋ ਸੰਬੰਧ ਵੀ ਕੀ ਸਰਕਾਰ ਕਿਸ ਤਰ੍ਹਾਂ ਦੀ ਚੱਲਦੀ ਹੈ ਤੇ ਉੱਥੋਂ ਦੇ ਨੁਮਾਇੰਦਿਆਂ ਦਾ ਹਾਲ ਕੀ ਹੈ।
ਸਰਕਾਰ
ਨੁਮਾਇੰਦੇ ਆ ਜਿਹੜੇ ਉੱਥੋਂ ਆਮ ਤੁਰੇ ਫਿਰਦੇ ਆ ਤੇ ਤੁਸੀਂ ਚਾਲੀ ਚਾਲੀ ਗਨਮੈਨ ਲੈ ਕੇ ਯਾਰ ਤੁਰੇ ਫਿਰਦੇ ਹੋ, ਜਿਹੜੇ ਕਹਿੰਦੇ ਸੀ ਅਸੀਂ ਗਨਮੈਨ ਨਹੀਂ ਲੈਣਾ, ਅਸੀਂ ਪੰਜਾਬ ਦਾ ਕਲਚਰ ਆ ਜਿਹੜਾ ਅਸੀਂ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਤੇ ਆਮ ਲੋਕ ਬਣ ਕੇ ਰਹਾਂਗੇ। ਦੱਸੋ ਕਿਹੜਾ ਐਮਐਲਏ ਆ ਜਿਹੜੇ ਦੇ ਕੋਲੇ ਗਨਮੈਨ ਨਹੀਂ ਹੈਗੇ? ਦੱਸੋ ਕਿਹੜਾ ਮੰਤਰੀ ਆ ਜਿਹਦੇ ਕੋਲੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਨਹੀਂ ਹੈਗੀਆਂ ਗਾ? ਇੱਕ ਦਾ ਤਾਂ ਨਾਂ ਲੈਣ, ਇੱਕ ਵੀ ਬੰਦੇ ਦਾ ਨਾਂ ਨਹੀਂ ਲੈ ਸਕਦੇਗੇ। ਦੇਖ ਲਓ, ਮੈਂ ਕਹਿੰਦਾ ਵੀ ਇਹ- ਇਹਨਾਂ ਦੇ ਐਮਐਲਏ ਜਿਹੜੇ ਪਹਿਲਾਂ ਪਖੰਡ ਕਰਦੇ ਸੀ, ਡਰਾਮੇ ਕਰਦੇ ਸੀ ਕਿ ਸਾਈਕਲ ਤੇ ਜਾਵਾਂਗੇ, ਤੁਹਾਨੂੰ ਯਾਦ ਆਇਆ ਹੈਗਾ ਕਿ ਕਿਹਨਾਂ ਦਾ ਐਮਐਲਏ ਸਾਈਕਲ ਤੇ ਜਾਂਦਾ ਸੀ?
ਨਾਭੇ ਵਾਲਾ।
ਨਾਭੇ ਵਾਲਾ ਦੇਵ ਸਿੰਘ ਜੀ ਮਾਨ, ਉਹ ਕਿੱਥੇ ਐਮਐਲਏ ਸਾਹਿਬ? ਇਹਨਾਂ ਨੇ ਕੱਲ ਪਰਸੋਂ ਵਿਧਾਨ ਸਭਾ ਦੇ ਵਿੱਚ ਸਾਡੇ ਮਜ਼ਦੂਰਾਂ ਦੇ ਵਾਸਤੇ ਮਤਾ ਲੈ ਕੇ ਆਂਦਾ ਜੀ, ਕਹਿੰਦੇ ਜਿਹੜੇ ਨਰੇਗਾ ਮਜ਼ਦੂਰਾਂ ਦੇ ਸੰਬੰਧੀ, ਤੇ ਉਹ ਉੱਥੇ ਪਰਨਾਲਾ ਕਿੱਥੇ ਦਾ ਕਿੱਥੇ ਰਿਹਾ। ਇੱਥੇ ਇਕੱਲੇ ਵਿਧਾਨ ਸਭਾ ਦੇ ਵਿੱਚ ਮਤਾ ਪਾਉਣਾ ਨਹੀਂ ਗਾ ਸੀਗਾ, ਮ- ਮਤਾ ਪਾ ਲਿਆ, ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਉਦੋਂ ਚਲੋ ਦਿੱਲੀ ਚੱਲ ਕੇ ਦਿਓ ਧਰਨਾ, ਕਿਉਂ ਨਹੀਂ ਦਿੰਦੇ? ਉਹ ਵਿੱਚੇ ਹੀ ਕਾਂਗਰਸੀ, ਵਿੱਚੇ ਹੀ ਅਕਾਲੀ, ਵਿੱਚੇ ਹੀ ਇਹ ਸਾਰੇ ਦੇ ਸਾਰੇ ਸਾਡੇ ਖ- ਖਾਸ ਕਰਕੇ ਗਰੀਬ ਲੋਕਾਂ ਦੇ ਨਾਮਾਂ ਤੇ ਰਾਜਨੀਤੀਆਂ ਕਰਦੇ ਆ। ਉਦੋਂ ਬਾਅਦ ਦੇ ਵਿੱਚ ਪਰਨਾਲਾ ਉੱਥੇ ਦਾ ਉੱਥੇ ਰਹਿੰਦਾ। ਅਕਾਲੀ ਗਵਰਨਮੈਂਟ ਸੀ, ਅਕਾਲੀ ਗਵਰਨਮੈਂਟ ਦੇ ਮੌਕੇ ਵੀ ਸਰਕਾਰ ਦੇ ਬਹੁਤ ਸਾਰੇ ਜਿਹੜੇ ਪਿੰਡਾਂ ਦੇ ਸਰਪੰਚ ਸੀਗੇ, ਉਹਨਾਂ ਨੇ ਜਾਅਲੀ ਕੱਟ ਕਾਰਡ ਬਣਾ ਬਣਾ ਕੇ ਨਰੇਗਾ ਮਜ਼ਦੂਰਾਂ ਦੇ ਵਿੱਚੋਂ ਸਾਡੇ ਮਜ਼ਦੂਰਾਂ ਦਾ ਹੱਕ ਖੋਹ ਕੇ ਆਪਦੇ ਬੱਚਿਆਂ ਨੂੰ ਲੈ ਕੇ ਦਿੱਤਾ। ਬਹੁਤ ਸਾਰੇ ਘਪਲੇ ਹੋਏ ਉਦੋਂ ਵੀ, ਪਰ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ 'ਚ ਕਾਂਗਰਸ ਦੇ ਮੌਕੇ ਵੀ ਇਹੀ ਕੁਝ ਹੋਇਆ ਤੇ ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਵੀ ਇਹੀ ਕੁਝ ਹੈ। ਇਹਨਾਂ ਦੀ ਸਰਕਾਰ ਦੇ ਵਿੱਚ ਤਾਂ ਸਾਡੇ ਮਜ਼ਦੂਰਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ। ਇਹ ਤਾਂ ਕਹਿੰਦੇ ਕਿ ਨਾ ਵੀ ਉੱਥੋਂ ਜਿਹੜਾ ਹੁਣ ਹਜੇ ਮਤਾ ਪਾਇਆ ਹੈ, ਹਜੇ ਤਾਂ ਉਹਨਾਂ ਨੇ ਲਾਗੂ ਕਰਨਾ ਹੈ ਸੈਂਟਰ ਨੇ ਵੀ ਆਹ ਜਿਹੜਾ ਅਸੀਂ ਕਾਨੂੰਨ ਬਣਾ ਕੇ ਭੇਜਿਆ ਮਜ਼ਦੂਰਾਂ ਦੇ ਉਲਟ। ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਰਾਜ ਦੇ ਵਿੱਚ ਤਾਂ ਮਜ਼ਦੂਰਾਂ ਨੂੰ ਕੰਮ ਹੀ ਨਹੀਂ ਮਿਲ ਰਿਹਾ। ਮਜ਼ਦੂਰਾਂ ਨੂੰ ਜੇ ਮਿਲ ਰਿਹਾ, ਇੱਕ ਚੀਜ਼ ਮਿਲ ਰਹੀ ਹੈ ਮਜ਼ਦੂਰਾਂ ਨੂੰ, ਉਹ ਪਝੱਤਰ ਸਾਲਾਂ 'ਚ ਨਹੀਂ ਸੀ ਮਿਲੀ ਸੀ। ਮੈਂ ਕਹਿੰਦਾ ਕਿ ਪਝੱਤਰ ਵੀ ਛੱਡੋ, ਅਠੱਤਰ ਸਾਲਾਂ 'ਚ ਨਹੀਂ ਸੀ ਮਿਲੀ ਜਿਹੜੀ ਇਹਨਾਂ ਨੇ ਦਿੱਤੀ। ਇਹਨਾਂ ਨੇ ਦਿੱਤੀਆਂ ਸਾਨੂੰ ਡਾਂਗਾਂ।
ਜੇ ਮਜ਼ਦੂਰ ਜਾਂਦੇ ਆ ਤੇਰੀ ਕੋਠੀ ਦੇ ਮੂਹਰੇ ਧਰਨਾ ਦੇਣ ਵਾਸਤੇ, ਉੱਥੇ ਮਜ਼ਦੂਰਾਂ ਤੇ ਡਾਂਗਾ। ਜੇ ਇਹ ਕਹਿੰਦੇ ਜੀ ਮ- ਮਜ਼ਦੂਰ ਇਹਨਾਂ ਦੇ ਕੋਠੀ ਦੇ ਬਾਹਰ ਮੂਹਰੇ ਜਾ ਕੇ ਚੰਡੀਗੜ੍ਹ ਜਾਣ ਜਾਣ ਦੀ ਗੱਲ ਕਰਦੇ ਆ, ਇਹਨਾਂ ਨੂੰ ਰਾਹ ਦੇ ਵਿੱਚ ਖੜਾ ਕੇ ਇਧਰੋਂ ਪਟਿਆਲੇ ਤੇ ਉਧਰੋਂ ਲੁਧਿਆਣੇ ਟਕਾ ਕੇ ਤਸੱਲੀ ਨਾਲ ਉੱਥੇ ਇਹਨਾਂ ਦੇ ਜਿਹੜੀ ਪੁਲਿਸ ਆ ਉਹ ਕੁੱਟਦੀ ਆ। ਇਹ ਕਹਿੰਦੇ ਸੀਗੇ ਕਿ ਅਸੀਂ ਸਾਡੇ ਰਾਜ ਦੇ ਮੌਕੇ ਕਿਸੇ ਧੀ ਭੈਣ ਨੂੰ ਥਾਣਿਆਂ 'ਚ ਨਹੀਂ ਘੜੀਸਿਆ ਜਾਊ, ਤੇ ਸਾਡੀਆਂ ਤਾਂ ਸੜਕਾਂ ਤੇ ਕੁੜੀਆਂ ਦੀਆਂ ਚੁੰਨੀਆਂ ਲਾਹੀਆਂ ਯਾਰ। ਮਾਸਟਰ, ਡਾਕਟਰ ਸਾਰੀਆਂ ਜਿੰਨੇ ਕੁੜੀਆਂ ਨਰਸਾਂ ਸੀ, ਡਾਕਟਰ ਸੀ, ਜਿਹੜੇ ਮਾਸਟਰ ਸੀ, ਜਿਹੜੇ ਬੇਰੁਜ਼ਗਾਰ ਸੀ, ਉਹਨਾਂ ਲੋਕਾਂ ਦੇ ਇਹਨਾਂ ਨੇ ਡਾਂਗਾ ਬਣਾਈਆਂ।
ਹੂੰ ਅੱਛਾ, ਸਰਕਾਰ ਆ ਜਿਹੜੀ ਇਹ ਸੋਸ਼ਲ ਮੀਡੀਆ ਦੇਖਦੀ ਹੈਗੀ, ਸੋਸ਼ਲ ਮੀਡੀਆ ਤੋਂ ਚੱਲਦੀ ਹੈ, ਤੁਹਾਨੂੰ ਪਤਾ ਹੀ ਹੈ ਵੀ ਉਹ ਤੇ ਰਿਐਕਟ ਕਰਦੀ ਹੈ। ਜੇ ਸਲਾਹ ਦੇਣੀ ਹੋਵੇ ਸਰਕਾਰ ਨੂੰ ਤਾਂ ਕੀ ਦੇਊ?
ਮੈਂ ਜੇ ਸਲਾਹ ਦੇਣੀ ਹੋਵੇ ਤਾਂ ਮੈਂ ਤਾਂ ਇੱਕੋ ਸਲਾਹ ਦੇਵਾਂਗਾ ਵੀ ਬਾਈ ਜੀ, ਤੁਹਾਡੇ ਰਹਿ ਗਏ ਆ ਸਿਰਫ ਅੱਜ ਗਿਣ ਲਓ ਪੂਰੇ ਗਿਆਰਾਂ ਮਹੀਨੇ, ਤੇ ਗਿਆਰਾਂ ਮਹੀਨਿਆਂ ਤੋਂ ਪਹਿਲਾਂ ਛੇ ਮਹੀਨੇ ਅਫਸਰਸ਼ਾਹੀ ਨੇ ਤੁਹਾਥੋਂ ਮੂੰਹ ਮੋੜ ਦੇਣਾ ਹੈ। ਮੇਰੀ ਬੇਨਤੀ ਹੈ, ਘੱਟੋ ਘੱਟ ਘੱਟ ਤੋਂ ਘੱਟ ਤੁਸੀਂ ਜਿੰਨੇ ਐਮਐਲਏ ਆ, ਹਜੇ ਤੁਹਾਡੇ ਕੋਲੇ ਛੇ ਮਹੀਨੇ ਦਾ ਯਾਰ ਟਾਈਮ ਪਿਆ, ਪੰਜ ਛੇ ਮਹੀਨੇ ਦਾ ਟਾਈਮ ਪਿਆ। ਪੰਜ ਛੇ ਮਹੀਨਿਆਂ ਦੇ ਵਿੱਚ ਇੱਕ ਤਾਂ ਤੁਸੀਂ ਆਪਣੀ ਬੋਲੀ ਨੂੰ ਸੁਧਾਰ ਲਓ, ਬੋਲੀ ਸੁਧਾਰ ਲਓ, ਕਿਉਂਕਿ ਕੱਲ ਨੂੰ ਇਹ ਨਾ ਹੋਵੇ ਵੀ ਇਲੈਕਸ਼ਨ ਦੇ ਵਿੱਚ ਅੱਜ ਤੋਂ ਆ ਆਹ ਦਿਨ ਹੋਣਗੇ ਜਨਵਰੀ ਤੇ ਫਰਵਰੀ ਵਾਲੇ ਅਗਲੇ, ਤੇ ਜਨਵਰੀ ਫਰਵਰੀ ਦੇ ਵਿੱਚ ਹਾਲਾਤ ਪੰਜਾਬ ਦੇ ਬਹੁਤ ਬੁਰੇ ਹੋ ਜਾਣਗੇ ਜੇ ਆਹੀ ਕੁਛ ਰਿਹਾ ਕਿ ਨਾ ਲੀਡਰਾਂ ਨਾਲ। ਜੇ ਲੀਡਰ ਜਿਹੜੇ ਕੁਛ ਕਰ ਰਹੇ ਆ, ਇਹਨਾਂ ਦੇ ਹਾਲਾਤ ਪੰਜਾਬ ਦੇ ਮਾੜੇ ਹੋਣਗੇ ਯਾਰ। ਲੋਕ ਸਵਾਲ ਪੋ ਕਰਨਗੇ, ਕੱਲੇ ਕੱਲੇ ਪਿੰਡ ਦੇ ਵਿੱਚ ਸਵਾਲ ਕਰਨਗੇ। ਇਹ ਤਾਂ ਕਹਿੰਦੇ ਸੀ ਵੀ ਡਲਾ ਤੋਂ ਡਲਾ ਹੋਇਆ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਮੁੜ ਕੇ ਨਾ ਹੋਵੇ ਪਿੰਡਾਂ ਦੇ ਵਿੱਚ ਸਿਆਲ ਜਿਹੇ ਦੇ ਦਿਨਾਂ ਦੇ ਵਿੱਚ ਪਾਥੀਆਂ ਬਹੁਤ ਜਿਹੜੀਆਂ ਅਮ, ਘ- ਘੱਟ ਸੁੱਕਦੀਆਂ, ਤੇ ਹਾਲਾਤ ਆ ਜਿਹੜੇ ਪੰਜਾਬ ਦੇ ਜੇ ਇਹੋ ਜਿਹੇ ਨਾ ਬਣਾਓ ਵੀ ਕੱਲ ਨੂੰ ਤੁਹਾਡੇ ਲੋਕ ਪਾਥੀਆਂ ਮਾਰਨ। ਸੋ ਮੇਰੀ ਤਾਂ ਸਾਰੇ ਐਮਐਲਏ ਸਾਹਿਬਾਨਾਂ ਨੂੰ, ਸਾਰੇ ਇਹਨਾਂ ਨੂੰ ਦੋ ਸਵਾਲ ਜ਼ਰੂਰ ਹੈ ਕਿ ਤੁਸੀਂ ਕੱਲ ਮਤਾ ਪਾਇਆ ਹੈ ਵਿਧਾਨ ਸਭਾ ਦੇ ਵਿੱਚ ਜਿਹੜਾ ਸਾਡੇ ਪੰਜਾਬ ਦੇ ਪਰਸੋਂ ਨੌ ਵੀ ਜਿਹੜਾ ਨਰੇਗਾ ਦੇ ਸੰਬੰਧੀ, ਤੇ ਮੈਂ ਇੱਕ ਸਵਾਲ ਤੁਹਾਨੂੰ ਵੀ ਕਰਦਾ, ਨਰੇਗਾ ਦਾ ਤੁਸੀਂ ਹੱਕ ਦੇ ਵਿੱਚ ਮਤਾ ਪਾਇਆ, ਮੈਂ ਚਲੋ ਫਿਰ ਵੀ ਧੰਨਵਾਦ ਕਰ ਦਿੰਦਾ, ਉਹ ਨੰਬਰ ਨਹੀਂ ਦੇਣ ਵਾਲੇ, ਪਰ ਫਿਰ ਵੀ ਚਲੋ ਤੁਹਾਡਾ ਧੰਨਵਾਦ। ਮੈਂ ਇੱਕ ਜ਼ਰੂਰ ਪੁੱਛਦਾ ਕਿ ਪੰਜਾਬ ਦਾ ਡਿਪਟੀ ਸੀਐਮ ਕਿੱਥੇ ਆ ਸਾਡੇ ਦਲਿਤਾਂ ਦਾ? ਕਿੱਧਰ ਖਾ ਗਏ ਡਿਪਟੀ ਸੀਐਮ ਨੂੰ? ਆਹ ਦੇਵਮਾਨ ਵਰਗੇ ਜਿਹੜੇ ਕਹਿੰਦੇ ਸੀ ਕਿ ਸਾਡਾ ਹੋਊਗਾ ਦਲਿਤਾਂ ਦਾ ਡਿਪਟੀ ਸੀਐਮ, ਕਿੱਥੇ ਆ ਉਹ? ਸਾਢੇ ਚਾਰ ਸਾਲ ਇਹਨਾਂ ਦੇ ਹੋਰ ਐਂ ਲੰਘ ਜਿਹੜੇ, ਪ- ਪੰਜ ਮਹੀਨੇ ਰਹਿ ਗਏ। ਤੁਹਾਨੂੰ ਦੱਸਿਆ ਅੱਜ ਵਾਲਾ ਤਾਂ ਚੜ ਗਿਆ ਕੰਮ, ਨਾਲ ਦੀ ਨਾਲ ਨਿਬੜ ਜਾਂਦਾ ਮਹੀਨੇ ਦਾ। ਸੋ ਇਸ ਕਰਕੇ ਟਾਈਮ ਇਹਨਾਂ ਦਾ ਥੋੜਾ ਰਹਿ ਗਿਆ। ਇਹਨਾਂ ਨੂੰ ਘੱਟੋ ਘੱਟ ਪਿੰਡਾਂ ਦੇ ਵਿੱਚ ਆਪਦੀ ਲਿਆਕਤ ਪੈਦਾ ਕਰਨੀ ਚਾਹੀਦੀ ਹੈ, ਲੋਕਾਂ ਦੀ ਵਧੀਆ ਤਰੀਕੇ ਨਾਲ ਗੱਲ ਕਰਨੀ ਚਾਹੀਦੀ ਹੈ। ਜਿੱਥੇ ਇਹਨਾਂ ਦੇ ਕੋਈ ਚੰਗੇ ਕੰਮ ਕਰੇ, ਅਸੀਂ ਉਹਨਾਂ ਦੀ ਵਧੀਆ ਵੀ ਗੱਲ ਕਹਾਂਗੇ। ਜਦੋਂ ਇਹਨਾਂ ਨੇ ਮ, ਅਨੰਦਪੁਰ ਸਾਹਿਬ ਮ, ਵਿਧਾਨ ਸਭਾ ਲਾਈ ਹੈ ਤਾਂ ਅਸੀਂ ਉੱਥੇ ਚੰਗਾ ਵੀ ਕਹਤਾ ਸੀ ਵੀ ਚਲੋ ਯਾਰ, ਜਿਨ੍ਹਾਂ ਨੇ ਦੋ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਾ ਦਰਜਾ ਦਿੱਤਾ, ਅਸੀਂ ਧੰਨਵਾਦ ਵੀ ਕਿਹਾ ਸੀ। ਪਰ ਜਿਹੜੇ ਯਾਰ ਆਹ ਜ਼ੁਲਮ ਕਰਨੇ ਮਜ਼ਦੂਰਾਂ ਤੇ, ਕਿਸਾਨਾਂ ਤੇ, ਦੁਕਾਨਦਾਰਾਂ ਤੇ, ਅਹ ਜਿਹੜੇ ਪੱਤਰਕਾਰ ਭਾਈਚਾਰੇ ਤੇ, ਖਾਸ ਕਰਕੇ ਪੱਤਰਕਾਰਾਂ ਪੱਤਰਕਾਰਾਂ ਦੀ ਇਹ ਜ਼ੁਬਾਨ ਬੰਦ ਕਰਨੀ ਬੰਦ ਕਰ ਦੇਵੇ ਸਰਕਾਰ, ਤੇ ਨਹੀਂ ਤਾਂ ਅਗਲੇ ਸਾਲ ਦੇ ਵਿੱਚ ਇਹਨਾਂ ਦੀ ਕਿਤੇ ਨਾ ਹੋਵੇ ਵਿਧਾਨ ਸਭਾ ਦੀ ਜਿਹੜੀ ਬਾਰ ਹੈ ਮੂਹਰੋਂ ਬੰਦ ਹੋ ਜਾਣ, ਕਿਉਂਕਿ ਲੋਕਾਂ ਨੇ ਜਿਤਾ ਕੇ ਨਹੀਂ ਭੇਜਣਾ। ਬਹੁਤ ਬਹੁਤ ਧੰਨਵਾਦ ਸਾਰੇ। ਫੇਰ ਮੈਂ ਦੁਬਾਰੇ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ, ਪੰਜਾਬੀ ਕਿਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦਾ ਡਟਵਾਂ ਵਿਰੋਧ ਕਰਦਾ ਕਿ ਇਹਨਾਂ ਨੇ ਜਿਹੜਾ ਪੱਤਰਕਾਰ ਭਾਈਚਾਰੇ ਦੇ ਉੱਪਰ ਪਰਚੇ ਦਿੱਤੇ ਆ, ਇਹਨਾਂ ਨੇ ਜਿਹੜੀ ਉਹਨਾਂ ਦੀ ਜ਼ੁਬਾਨ ਬੰਦ ਕਰਨੀ ਚਾਹੀਦੀ ਹੈ। ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਕਿਉਂਕਿ ਜੇ ਤੁਸੀਂ ਹੱਕ ਸੱਚ ਦੀ ਆਵਾਜ਼ ਨਾ ਪਛਾਣੋਗੇ, ਇਹਦਾ ਮਤਲਬ ਤੁਸੀਂ ਆਜ਼ਾਦੀ ਦੇ ਕਾਤਲ ਲੋਕ ਹੈ ਕਿ ਆਜ਼ਾਦੀ ਇੱਥੇ ਆਉਣੀ ਨਹੀਂ ਚਾਹੀਦੀ, ਆਜ਼ਾਦੀ ਤੇ ਬੋਲਣਾ ਨਹੀਂ ਚਾਹੀਦਾ। ਤੁਹਾਡਾ ਧੰਨਵਾਦ।